ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT DAIRY FARM ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਤੋਂ ਆ ਜੀ। ਅੱਜ ਆਪਾਂ ਘਰੇਲੂ ਪਰਿਵਾਰ ਦੇ ਘਰ ਵੀਡੀਓ ਬਣਾਉਣ ਪਹੁੰਚੇ ਆ ਤੇ ਆਓ ਲੈਂਦੇ ਆ ਪ੍ਰੋਪਰ ਜਾਣਕਾਰੀ ਇਸ ਵੈੜ ਬਾਰੇ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਟੋਮੈਟਿਕ ਨੋਟੀਫਿਕੇਸ਼ਨ ਮਿਲ ਸਕੇ ਜੀ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਜੀ?
ਰੇਸ਼ਮ ਸਿੰਘ।
ਠੀਕ ਹੈ ਜੀ। ਆਹ ਵੈੜ ਵਿਕਾਊ ਕੀਤੀ ਹੈ, ਕਿਹੜਾ ਸੂਆ ਜੀ ਇਹ?
ਤੀਜਾ।
ਤੀਜਾ ਸੂਆ ਸੂਈ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਹੋ ਗਿਆ ਨਾ ਮਹੀਨਾ ਕੁ।
ਠੀਕ ਹੈ ਜੀ। ਦੁੱਧ ਕਿੰਨਾ ਥੱਲੇ ਇਹਦੇ?
ਬਹੁਤ 23-24 ਕਿਲੋ।
ਠੀਕ ਹੈ ਜੀ। ਤੋਰ ਲਈ। ਮਗਰ ਵੱਛਾ ਜੀ? ਮਗਰ ਵੱਛਾ ਦੋਸਤੋ, ਮਹੀਨੇ ਨੇੜੇ ਨੂੰ ਸੂਈ ਨੂੰ ਹੋ ਗਿਆ ਵਾ। ਦੁੱਧ 23-24 ਕਿਲੋ ਨੈਟ ਤਿਆਰ ਆ, ਜਮਾ ਜਮਾ ਕੰਡੇ ਵਾਲਾ। ਤੋਰ ਲਓ ਨੂੰ। ਉਹਦਾ ਕੱਦ ਵਜਨ ਬਹੁਤ ਆ ਵੱਛੀ ਦਾ, ਵੇਟ ਵੂਟ ਬਹੁਤ ਹੈ, ਤੁਸੀਂ ਵੇਖ ਸਕਦੇ ਹੋ। ਹਜੇ ਤਾਂ ਨਵਾਈ ਨਹੀਂ, ਜੇ ਨਵਾਈ ਹੁੰਦੀ ਤਾਂ ਵੈੜ ਨੇ ਚਮਕਣਾ ਸੀਗਾ। ਪ੍ਰਿੰਟ ਪ੍ਰਿੰਟ ਸੋਹਣਾ ਵੱਛੀ ਦਾ, ਕੱਦ ਵਜਨ ਵੀ ਫੁੱਲ ਆ ਵੱਛੀ ਦਾ, ਤੁਸੀਂ ਦੇਖ ਸਕਦੇ ਹੋ। ਲੇਵਾ ਆ ਬਹੁਤ ਸੋਹਣਾ ਚਵਾਈ ਵਾਲਾ ਥਣ ਆ, ਚਾਰੇ ਥਣ ਫੁੱਲ ਗੈਪ 'ਚ ਲੱਗੇ ਹੋਏ ਆ। ਵੇਟ ਵੂਟ ਬਹੁਤ ਆ ਵੱਛੀ ਦਾ, 23-24 ਤਿਆਰ ਆ, ਬਾਕੀ ਸੇਵਾ ਤਾਂ ਹੋਰ ਵੱਧ ਜੂਗੀ। ਕੀ ਮੁੱਲ ਆ ਜੀ ਇਹਦਾ?
80 ਆ।
80,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਰੇਟ ਫਿਕਸ ਨਹੀਂ ਹੁੰਦਾ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਵੀਰ ਆਪਦੀ ਤਸੱਲੀ ਕਰਕੇ ਲਿਜਾ ਸਕਦਾ। ਨੰਬਰ ਸਕਰੀਨ ਤੇ ਚੱਲੂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਇੱਕ ਵਾਰ ਫੇਰ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।